ਹੁਣ ਅੰਦਰ ਦਾ ਨਜ਼ਾਰਾ ਦਿਖਾਉਂਦੇ ਆ ਤੁਹਾਨੂੰ ਮਿਸਟਰ ਬਰਗਰ ਹਟ ਅਜਨਾਲਾ ਦਾ। ਲਓ ਜੀ, ਇਹ ਵਾਹ ਜੀ, ਕੀ ਬਾਤ ਆ! ਕੈਮਰੇ ਲੱਗੇ ਹੋਏ ਨੇ, ਐਲ ਈ ਡੀ ਚੱਲ ਰਹੀ ਹੈ ਔਰ ਸਾਫ ਸੁਥਰੀ ਜੀ, ਬਹੁਤ ਵਧੀਆ ਤਰੀਕੇ ਨਾਲ ਸਾਫ ਸਫਾਈ ਰੱਖੀ ਗਈ ਹੈ। ਕੁਝ ਕਸਟਮਰ ਬੈਠੇ ਨੇ ਆਪਣੇ ਆਰਡਰ ਵਾਸਤੇ। ਹਾਂਜੀ ਭਾਜੀ, ਲਾਸਟ ਗੱਲ ਭਾਜੀ, ਫੁੱਲੀ ਏਸੀ ਆ?
ਹਾਂਜੀ ਹਾਂਜੀ, ਫੁੱਲ ਏਸੀ ਭਾਜੀ।
ਅੱਛਾ, ਤੇ ਭਾਜੀ ਫਿਰ ਆਪਾਂ ਚਲੋ ਤੁਸੀਂ ਕਹਿ ਚੁੱਕੇ ਹੋ ਨਾ ਕਿ ਡਿਸਕਾਊਂਟ ਦਿੰਦੇ ਆ ਆਪਾਂ, ਹਾਂਜੀ, ਤੇ ਮੰਨ ਲਓ ਹਜ਼ਾਰ ਦਾ ਆਰਡਰ ਹੋ ਗਿਆ, ਹਜ਼ਾਰ ਦੇ ਆਰਡਰ ਤੇ ਕਿੰਨਾ ਡਿਸਕਾਊਂਟ ਦੋਗੇ?
ਹਾਂਜੀ ਹਾਂਜੀ ਹਾਂਜੀ, ਦਸ ਪਰਸੈਂਟ।
ਦਸ ਪਰਸੈਂਟ।
ਹਾਂਜੀ, ਦੋ ਹਜ਼ਾਰ ਤੇ ਵੀਹ ਪਰਸੈਂਟ।
ਦੋ ਹਜ਼ਾਰ ਤੇ ਵੀਹ ਪਰਸੈਂਟ।
ਹਾਂਜੀ ਹਾਂਜੀ, ਪੱਕੀ ਗੱਲ ਹੈ।
ਪੱਕੀ ਗੱਲ ਭਾਜੀ? ਤੇ ਮਤਲਬ ਜਿਵੇਂ ਕਿਸੇ ਬੈਂਕ ਦੀ ਮੀਟਿੰਗ ਹੋ ਗਈ, ਕਿਸੇ ਬਰਥਡੇ ਪਾਰਟੀ ਹੋ ਗਈ, ਉਹਦੇ ਲਈ ਤੁਸੀਂ ਪਰਸਨਲੀ ਹਾਲ ਬੁੱਕ ਕਰਨਾ ਹੋਵੇ ਤਾਂ ਉਹਦੇ ਵਿੱਚ ਚਾਰਜਸ ਘੰਟੇ ਹਿਸਾਬ ਕਰਦੇ ਹੋ ਕੀ ਕਿਨੇ?
ਹਾਂਜੀ ਹਾਂਜੀ, ਇਹ ਘੰਟੇ ਦੇ ਹਿਸਾਬ ਨਾਲ ਲੈਂਦੇ।
ਤੇ ਜੇ ਮੰਨ ਲਓ ਕੋਈ ਥੋੜ੍ਹਾ ਜਿਹਾ ਵੱਧ ਰੱਖਣਾ ਚਾਹਵੇ ਤੇ ਜੋ ਜਾਇਜ਼ ਬਣਦਾ?
ਕੋਈ ਗੱਲ ਨਹੀਂ, ਉਹ ਵੀ ਜਾਇਜ਼ ਕਰ ਲਾਂਗੇ ਆਪਾਂ।
ਠੀਕ ਹੈ ਜੀ।
ਨਜਾਇਜ਼ ਪੈਸਾ ਨਹੀਂ ਕੋਈ ਲੈਂਦੇ, ਜਾਇਜ਼ ਪੈਸੇ ਆਪਾਂ ਲੈਂਦੇ।
ਤੇ ਹੁਣੇ ਤੁਸੀਂ ਬਾਹਰ ਕਹਿ ਰਹੇ ਸੀ ਨਾ ਕੈਬਿਨਾਂ ਬਾਰੇ ਵੀ ਕਿ ਕੋਈ ਪਰਸਨਲ ਫੈਮਿਲੀ ਆ ਜਾਂਦੀ ਆ, ਉਹੀ ਬਣਾਉਣ ਲੱਗੇ ਆ।
ਅਸੀਂ ਬਸ ਕੈਬਨ ਦੀ ਕਰ ਰਹੇ ਹਾਂ ਤਿਆਰੀ, ਕੈਬਨ ਬਣਾਉਣ ਦੀ ਤਿਆਰੀ ਕਰ ਰਹੇ ਹਾਂ। ਅਤੇ
ਤੇ ਪਰ ਪ੍ਰਧਾਨ ਜੀ, ਇੱਕ ਗੱਲ ਇਹ 'ਚ ਸਾਫ ਸੁਥਰੀ ਕੌੜੀ ਆ, ਪਰ ਤੁਹਾਡਾ ਸੁਭਾਅ ਵੇਖ ਕੇ ਕਿ ਸਰ ਜਿੱਦਾਂ ਆਪਾਂ ਪਰਸਨਲੀ ਕੈਬਿਨ ਬਣਾ ਦਿੰਦੇ ਆ ਨਾ ਰੈਸਟੋਰੈਂਟ ਵਾਲੇ, ਤੇ ਉਹਦੀ ਦੁਰਵਰਤੋਂ ਤੁਸੀਂ ਸਮਝ ਰਹੇ ਹੋ ਮੈਂ ਕੀ ਕਹਿ ਰਿਹਾ, ਉਹਦੀ ਦੁਰਵਰਤੋਂ ਕੀਤੀ ਜਾਂਦੀ, ਤੇ ਤੁਸੀਂ ਉਹਦੇ ਸੰਬੰਧੀ ਕੁਝ ਕਹਿਣਾ ਚਾਹੋਗੇ?
ਹਾਂਜੀ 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 ਹਾਂਜੀ, ਦੁਰ ਦੁਰਵਰਤੋਂ ਕੀਤੀ ਜਾਂਦੀ। ਉਹਦੇ ਸੰਬੰਧੀ ਹੀ ਕੈਮਰੇ ਲੱਗੇ ਸਾਡੇ, ਦੁਰਵਰਤੋਂ ਕੋਈ ਹੋਏਗੀ ਨਹੀਂ ਇੱਥੇ।
ਠੀਕ ਹੈ ਜੀ।
ਉਹਦੇ ਕੈਮਰੇ ਅਟੈਚ ਆ, ਚਾਰ ਚੁਫੇਰੇ ਚੱਲਦੇ ਪਏ ਆ।
ਤੇ ਕਹਿ ਕਹਿਣ ਦਾ ਭਾਵ ਹੈ ਵੀ ਕੋਈ ਫੈਮਿਲੀ ਹੈ ਤੇ welcome ਹੈ, ਤੇ ਦੂ- ਦੂਸਰਾ ਬੰਦਾ ਤੇ ਉਹ ਸਤਿ ਸ਼੍ਰੀ ਅਕਾਲ ਹੀ ਦੂਰੋਂ ਦੂਰੋਂ।
ਨਹੀਂ ਭਾਜੀ, ਉਹਨੂੰ ਸਤਿ ਸ਼੍ਰੀ ਅਕਾਲ, ਉਹਨੂੰ ਉਹਨੂੰ ਦੂਰੋਂ ਸਤਿ ਸ਼੍ਰੀ ਅਕਾਲ, ਪੱਕੀ ਸਤਿ ਸ਼੍ਰੀ ਅਕਾਲ ਆ, ਉਹਦੀ ਸਾਨੂੰ ਕੋਈ ਜ਼ਰੂਰਤ ਨਹੀਂ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਹੋਰ ਐਂਡ ਤੇ ਕੁਝ ਕਹਿਣਾ?
ਬਾਕੀ ਇਹ ਦੋ ਹਜ਼ਾਰ ਚੌਦਾਂ ਦਾ ਚੱਲ ਰਿਹਾ ਸਾਡਾ ਅੱਡਾ, ਬੈਸਟ ਅੱਡਾ ਚੱਲਣ ਡਿਆ
ਹਾਂਜੀ। ਤੇ ਪ੍ਰਧਾਨ ਜੀ, ਮੈਂ ਤੇ ਜਦੋਂ ਵੀ ਲੰਘਦਾ ਇੱਥੇ ਤੇ ਉਹ ਸਾਡੇ ਕੋਲ ਬਹਿਣ ਦਾ ਵੀ ਕਈ ਵਾਰੀ ਰਸ਼ ਨਹੀਂ ਇੰਨਾ ਹੁੰਦਾ।
ਆ। ਹੁਣ ਥੋੜ੍ਹਾ ਜਿਹਾ ਇਹਦੇ ਕਰਕੇ ਆ ਵਾਢੀ ਵੂਢੀ ਆ ਗਈ ਆ ਅਤੇ ਇਸ ਤੋਂ ਸੀਜ਼ਨ ਆ ਗਿਆ ਆਪਣਾ, ਕੁਝ ਅਨੰਦਪੁਰ ਸਾਹਿਬ ਚਲੇ ਗਈ, ਕੋਈ ਮੇਲਿਆਂ 'ਤੇ, ਕੋਈ ਜੋਤਾਂ ਚੱਲਣ ਡੀਆਂ, ਜੋਤਾਂ ਕਰਕੇ ਨਰਾਤਿਆਂ ਕਰਕੇ ਥੋੜ੍ਹੀ ਜਿਹੀ ਸਾਨੂੰ ਥੋੜ੍ਹੀ ਜਿਹੀ ਖਿੱਚ ਪੈਣ ਡਈ ਆ, ਥੋੜ੍ਹੀ ਜਿਹੀ ਥੋੜ੍ਹੀ ਪ੍ਰੋਬਲਮ, ਕੋਈ ਜ਼ਿਆਦਾ ਨਹੀਂ ਆ।
ਹਾਂਜੀ ਜੀ।
ਹੁਣ ਵੀ ਤੁਸੀਂ ਹੁਣ ਵੀ ਤੁਸੀਂ ਸ਼ਾਮ ਨੂੰ ਆ ਕੇ ਵੇਖਿਓ ਚਾਰ ਪੰਜ ਵਜੇ ਨਾ, ਕਸਟਮਰ ਬਾਬੇ ਦੀ ਕਿਰਪਾ ਉਹ ਪੂਰੀ ਫੁੱਲ ਬੜਾ ਫੁੱਲ ਆ, ਕਿਸੇ ਗੱਲ ਦੀ ਕੋਈ ਕੰਪਲੇਂਟ ਨਹੀਂ ਹੈਗੀ ਇੱਥੇ।
ਸ਼ਾਮਾਂ ਨੂੰ ਠੀਕ ਠੀਕ ਹੈ ਜੀ,
ਪਰ ਜੋ ਵੀ ਵਰਤਦੇ ਅਸੀਂ ਟੌਪ 'ਚ ਵਰਤਦੇ ਹਾਂ, ਕਸਟਮਰ ਨੂੰ ਦੱਸ ਕੇ ਵਰਤਦੇ ਹਾਂ ਕਿ ਭਾਜੀ ਆਹ ਚੀਜ਼ ਜਿਸ ਤਰ੍ਹਾਂ ਦੀ ਤੁਸੀਂ ਮੰਗਾਓਗੇ, ਜਿਸ ਤਰ੍ਹਾਂ ਦੀ ਮੰਗੋਗੇ ਉਸ ਤਰ੍ਹਾਂ ਦੀ ਮਿਲੇਗੀ,
ਠੀਕ ਹੈ ਜੀ। ਹਾਂ, ਤੇ ਵੱਡੀ ਗੱਲ ਕਿ ਜੇ ਪਸੰਦ ਆਉਂਗੇ ਤਾਂ ਪੈਸੇ ਲਵਾਂਗੇ, ਨਹੀਂ ਤੇ ਠੀਕ, ਓਕੇ।
ਨਹੀਂ ਤੇ ਨਹੀਂ ਲਵਾਂਗੇ, ਕੋਈ ਗੱਲ ਨਹੀਂ, ਫਿਰ ਕੀ ਹੈ। ਹਾਂਜੀ, ਉਹ ਚੀਜ਼ ਦੀ ਕੋਈ ਟੈਨਸ਼ਨ ਨਹੀਂ।
ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਮਤਲਬ ਜੋ ਤੁਹਾਡੀ ਦੁਕਾਨ ਬਾਰੇ ਸੁਣੀਦਾ, ਬੜੀਆਂ ਬੜੀਆਂ ਸੋਹਣੀਆਂ ਗੱਲਾਂ ਸੁਣਨ ਨੂੰ ਮਿਲਦੀਆਂ। ਐਂਡ ਤੇ ਤੁਸੀਂ ਸਾਰਾ ਕੁਝ ਦੱਸ ਹੀ ਚੁੱਕੇ ਹੋ, ਕੁਝ ਆਪਣੇ ਵੱਲੋਂ ਕਹਿਣਾ ਚਾਹੁੰਦੇ ਹੋਗੇ?
ਹਾਂਜੀ,
ਇੱਕ ਵਾਰੀ ਆਓ, ਟਰਾਈ ਕਰੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਿਹਾ ਤੁਸੀਂ ਇੱਕ ਵਾਰ ਆਓ, ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ।
ਟੇਸਟ ਦਾ ਮੁੱਲ ਪੂਰਾ, ਪੈਸੇ ਦਾ ਮੁੱਲ ਮੁੜੂਗਾ ਜੀ?
ਮੈਂ ਕਿਹਾ ਆਓ, ਆਇਆ ਤੁਹਾਨੂੰ ਪਤਾ ਲੱਗੂ ਇਸ ਚੀਜ਼ ਦਾ ਆਣ ਕੇ।
ਠੀਕ ਹੈ ਜੀ,
ਹਾਂਜੀ, ਗੱਲਾਂ ਬਾਤਾਂ ਨਾਲ ਤੇ ਸਾਰੇ ਬਹੁਤ ਕੁਝ ਕਹਿੰਦੇ ਆ, ਆਪਣੀ ਸਿਫਤ ਕਰਦੇ ਆ, ਪਰ ਅਸੀਂ ਕਹਿੰਦੇ ਤੁਸੀਂ ਇੱਕ ਵਾਰ ਪਹੁੰਚੋ, ਇੱਕ ਵਾਰ ਪਹੁੰਚ ਕੇ ਵਿਚ ਕਰੋ, ਵਿਜਿਟ ਕਰਨ ਤੋਂ ਬਾਅਦ ਪਤਾ ਲੱਗੂਗਾ, ਪੈਸੇ ਖਾਣ ਤੋਂ ਬਾਅਦ।
ਠੀਕ ਠੀਕ ਹੈ ਜੀ।